ਪਟਿਆਲੇ ਦੇ ਰਾਜੇ ਨੇ ਦਮਦਮਾ ਸਾਹਿਬ ਦੀ ਸਾਰੀ ਜਾਇਦਾਦ ਆਪਣੀ ਭੈਣ ਨੂੰ ਦਾਜ ਵਿੱਚ ਦੇ ਦਿੱਤੀ ਸੀ, ਪਰ ਸਿੱਖ ਪੰਥ ਵੱਲੋਂ ਬੜੀ ਲੰਮੀ ਜੱਦੋ-ਜਹਿਦ ਤੋਂ ਬਾਅਦ 1960 ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਆਜ਼ਾਦ ਕਰਾਇਆ ਗਿਆ ਤੇ ਇਸ ਵੇਲੇ ਤੋਂ ਪਹਿਲਾਂ ਅਰਦਾਸ ਵਿੱਚ ਵੀ ਸਿਰਫ ਚਾਰ ਤਖਤਾਂ ਦੇ ਨਾਮ ਹੀ ਲਏ ਜਾਂਦੇ ਸੀ। ਦਮਦਮਾ ਸਾਹਿਬ ਦੇ ਤਖਤ ਨੂੰ ਪੰਥ ਕੋਲੋਂ ਖੋਹ ਕੇ ਇੱਕ ਘਰਾਣੇ ਨੇ ਕਿਵੇਂ ਇਸ ਨੂੰ ਆਪਣੀ ਨਿੱਜੀ ਜਾਇਦਾਦ ਬਣਾ ਲਿਆ ਸੀ ਤੇ ਉਹਨਾਂ ਨੇ ਇਸ ਅਸਥਾਨ ਤੇ ਕੀ ਕੀ ਬੇਅਦਬੀਆਂ ਕੀਤੀਆਂ, ਇਹ ਸਾਰਾ ਕੁਝ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਸਿੱਖ ਸੰਗਤ ਕੋਲੇ ਪਹੁੰਚ ਸਕੇ ਤੇ ਤੁਸੀਂ ਵੀ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਸਾਡੇ YouTube channel Mulak Punjab ਨੂੰ ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਜ਼ਰੂਰ ਕਰਿਓ। ਦਮਦਮਾ ਸਾਹਿਬ ਦਾ ਸਾਰਾ ਇਤਿਹਾਸ ਆਪਾਂ ਸਾਰਿਆਂ ਨੂੰ ਪਤਾ ਹੈ, ਸਿਰਫ ਬਾਬਾ ਦੀਪ ਸਿੰਘ ਜੀ ਦੇ ਸਮੇਂ ਤੱਕ। ਪਰ ਉਸ ਤੋਂ ਬਾਅਦ ਕੀ ਕੁਝ ਹੋਇਆ, ਆਓ ਦੇਖੀਏ। ਜਦੋਂ ਬਾਬਾ ਦੀਪ ਸਿੰਘ ਜੀ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਅੰਮ੍ਰਿਤਸਰ ਸਾਹਿਬ ਜਾ ਕੇ ਸ਼ਹੀਦ ਹੋ ਗਏ ਤਾਂ ਉਹਨਾਂ ਤੋਂ ਪਿੱਛੋਂ ਉਹਨਾਂ ਦਾ ਹੀ ਇੱਕ ਸੇਵਾਦਾਰ ਸੁੱਧਾ ਸਿੰਘ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਬਣਿਆ ਤੇ ਇਸ ਤੋਂ ਬਾਅਦ ਕਰਮ ਸਿੰਘ ਸੰਧੂ ਨੇ ਸੇਵਾ ਸੰਭਾਲੀ। ਪਰ ਇਸ ਨੇ ਉਹ ਸਾਰੀ ਜਾਇਦਾਦ ਆਪਣੇ ਕਬਜ਼ੇ ਵਿੱਚ ਕਰ ਲਈ ਜਿਹੜੀ ਜਾਇਦਾਦ ਦਲ ਪੰਥ ਨੇ ਸ਼ਹੀਦਾਂ ਦੀ ਮਿਸਲ ਦੇ ਨਾਮ ਲਗਾਈ ਸੀ ਤਾਂ ਕਿ ਗੁਰਦੁਆਰਿਆਂ ਦੇ ਵਿੱਚ ਨਿਰੰਤਰ ਲੰਗਰ ਚੱਲਦਾ ਰਹੇ। ਪਰ ਕਰਮ ਸਿੰਘ ਨੇ ਤਾਂ ਲੰਗਰ ਦੀ ਪ੍ਰਥਾ ਵੀ ਬੰਦ ਕਰ ਦਿੱਤੀ ਸੀ। ਫੇਰ ਕਰਮ ਸਿੰਘ ਤੋਂ ਬਾਅਦ ਇਸ ਦਾ ਪੁੱਤਰ ਗੁਲਾਬ ਸਿੰਘ ਇੱਥੋਂ ਦਾ ਆਗੂ ਬਣਿਆ ਤੇ ਇਸ ਤੋਂ ਬਾਅਦ ਗੁਲਾਬ ਸਿੰਘ ਦਾ ਪੋਤਰਾ ਜੀਵਨ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦਾ ਕਰਤਾ ਧਰਤਾ ਬਣਿਆ ਤੇ ਅਸਲ ਮਾੜੇ ਦਿਨਾਂ ਦੀ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ। ਇਹ ਜੀਵਨ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੀ ਸਾਰੀ ਜਾਇਦਾਦ ਨੂੰ ਆਪਣੀ ਜਗੀਰ ਬਣਾ ਕੇ ਇੱਥੋਂ ਦਾ ਜਗੀਰਦਾਰ ਬਣ ਕੇ ਰਹਿਣ ਲੱਗ ਪਿਆ। ਸੇਵਾ ਭਾਵਨਾ ਤਾਂ ਦੂਰ ਦੀ ਗੱਲ, ਇਹ ਤੇ ਬੜਾ ਹੰਕਾਰੀ ਬੰਦਾ ਸੀ। ਇਹਨਾਂ ਦਾ ਪਿਛੋਕੜ ਸ਼ਹਿਜ਼ਾਦਪੁਰ ਪਿੰਡ ਦਾ ਹੈ। ਇਸ ਵੇਲੇ ਇਹ ਪਿੰਡ ਹਰਿਆਣੇ ਦੇ ਅੰਬਾਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਹ ਜੀਵਨ ਸਿੰਘ ਆਪਣੇ ਆਪ ਨੂੰ ਸਿੱਖ ਪੰਥ ਦਾ ਸੇਵਾਦਾਰ ਨਹੀਂ, ਬਲਕਿ ਸ਼ਹਿਜ਼ਾਦਪੁਰਗਾ ਸਰਦਾਰ ਸਮਝਦਾ ਸੀ। ਤੇ ਦੂਸਰੀ ਗੱਲ, ਇਹ ਦਮਦਮਾ ਸਾਹਿਬ ਦਾ ਅਸਥਾਨ ਪਟਿਆਲਾ ਰਿਆਸਤ ਵਿੱਚ ਪੈਂਦਾ ਸੀ, ਜਿਸ ਕਰਕੇ ਇਹ ਸਿੱਖ ਰਾਜ ਨਾਲੋਂ ਕੱਟਿਆ ਹੋਇਆ ਸੀ। ਤੇ ਤੀਸਰੀ ਸਭ ਤੋਂ ਅਹਿਮ ਗੱਲ, ਪਟਿਆਲੇ ਦੇ ਰਾਜਾ ਰਜਿੰਦਰ ਸਿੰਘ ਨੇ ਆਪਣੀ ਸਕੀ ਭੈਣ ਦਾ ਰਿਸ਼ਤਾ ਇਸ ਜੀਵਨ ਸਿੰਘ ਸ਼ਹਿਜ਼ਾਦਪੁਰਗੇ ਨੂੰ ਕਰ ਦਿੱਤਾ।
ਤੇ ਇਹ ਦਮਦਮਾ ਸਾਹਿਬ ਦੀ ਸਾਰੀ ਆਪਣੀ ਜਾਇਦਾਦ ਆਪਣੀ ਭੈਣ ਨੂੰ ਦਾਜ ਵਿੱਚ ਦੇ ਦਿੱਤੀ, ਇੱਕ ਜਗੀਰ ਦੇ ਰੂਪ ਵਿੱਚ। ਇਸ ਤਰ੍ਹਾਂ ਨਾਲ ਇੱਕ ਵਾਰ ਤਾਂ ਤਖਤ ਦਾ ਸੰਕਲਪ ਹੀ ਖਤਮ ਹੋ ਗਿਆ ਸੀ। ਇਹ ਸਥਾਨ ਸ਼ਹਿਜ਼ਾਦਪੁਰਗੇ ਜਗੀਰਦਾਰਾਂ ਦੀ ਜਗੀਰ ਬਣ ਕੇ ਰਹਿ ਗਿਆ ਸੀ। ਤੇ ਇਸ ਜੀਵਨ ਸਿੰਘ ਨੇ ਸਿੱਖ ਪੰਥ ਦੀ ਮਰਿਆਦਾ ਨੂੰ ਛੱਡ ਕੇ ਪੂਜਾ ਪਾਠ ਕਰਨ ਦੀ ਵੀ ਆਪਣੀ ਨਵੀਂ ਰੀਤੀ ਤੋਰੀ। ਇਸ ਨੇ ਪੂਜਾ ਪਾਠ ਕਰਨ ਵਾਲੇ ਪੁਜਾਰੀ ਵੀ ਠੇਕੇ ਤੇ ਰੱਖ ਲਏ ਤੇ ਗੋਲਕ ਦਾ ਹਿਸਾਬ ਕਿਤਾਬ ਵੀ ਇਹ ਆਪ ਹੀ ਦੇਖਦਾ ਸੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਲੰਗਰ ਦੀ ਮਰਿਆਦਾ ਬੰਦ ਕਰ ਦਿੱਤੀ। ਹੋਰ ਤਾਂ ਹੋਰ, ਇੱਕ ਵੇਲੇ ਜਦੋਂ ਪੂਰੇ Mulak punjab ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ, ਆਪਾਂ ਨੂੰ ਪਤਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਨੇ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਵੀ ਬਹੁਤ ਵੱਡੀ ਸੇਵਾ ਕਰਾਈ ਸੀ। ਬਾਕੀ ਸ੍ਰੀ ਦਰਬਾਰ ਸਾਹਿਬ ਤੇ ਹੋਰ ਇਤਿਹਾਸਕ ਗੁਰਦੁਆਰਿਆਂ ਦੀ ਸਮੇਂ-ਸਮੇਂ ਸਿਰ ਸ਼ੇਰੇ ਪੰਜਾਬ ਸੇਵਾ ਕਰਾਉਂਦੇ ਰਹੇ ਆ। ਮਹਾਰਾਜਾ ਰਣਜੀਤ ਸਿੰਘ ਦੇ ਦਿਲ ਦੀ ਇੱਛਾ ਸੀ ਕਿ ਮਾਲਵੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਕਰਵਾਈ ਜਾਵੇ। ਦੂਸਰੇ ਤਖਤਾਂ ਦੇ ਮੁਕਾਬਲੇ ਤੇ ਸ਼ੇਰੇ ਪੰਜਾਬ ਅਲੀਸ਼ਾਨ ਇਮਾਰਤ ਬਣਾਉਣੀ ਚਾਹੁੰਦੇ ਸੀ ਤਖਤ ਸ੍ਰੀ ਦਮਦਮਾ ਸਾਹਿਬ ਦੀ। ਪਰ ਇਹ ਇਲਾਕਾ ਪਟਿਆਲੇ ਰਿਆਸਤ ਵਿੱਚ ਪੈਂਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪਟਿਆਲੇ ਦੇ ਰਾਜੇ ਕੋਲੋਂ ਇਜਾਜ਼ਤ ਮੰਗੀ ਕਿ ਮੈਨੂੰ ਦਮਦਮਾ ਸਾਹਿਬ ਦੀ ਸੇਵਾ ਕਰਾਉਣ ਦਾ ਮੌਕਾ ਦਿੱਤਾ ਜਾਵੇ, ਪਰ ਪਟਿਆਲੇ ਦੇ ਰਾਜੇ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸੇਵਾ ਕਰਾਉਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਪਟਿਆਲੇ ਵਾਲਾ ਰਾਜਾ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਸਿੱਖ ਸੰਗਤ ਦੀ ਅਮਾਨਤ ਨਹੀਂ ਬਲਕਿ ਆਪਣੀ ਨਿੱਜੀ ਜਾਇਦਾਦ ਸਮਝਦਾ ਸੀ। ਤੇ ਬਾਕੀ ਹੋਰ ਇਹਨਾਂ ਸ਼ਹਿਜ਼ਾਦਪੁਰਗੇ ਸਰਦਾਰਾਂ ਵੱਲੋਂ ਸਿੱਖ ਰਹਿਤ ਮਰਿਆਦਾ ਦੀਆਂ ਜਿਹੜੀਆਂ ਇੱਥੇ ਧੱਜੀਆਂ ਉਡਾਈਆਂ ਗਈਆਂ, ਇਹਨਾਂ ਤੋਂ ਦੁਖੀ ਹੋ ਕੇ ਦਮਦਮਾ ਸਾਹਿਬ ਦੇ ਮਹੰਤਾਂ, ਪੁਜਾਰੀਆਂ, ਸੇਵਾਦਾਰਾਂ ਤੇ ਗ੍ਰੰਥੀਆਂ ਨੇ ਇੱਕ ਵਾਰ ਪਟਿਆਲੇ ਦੇ ਮਹਾਰਾਜੇ ਨੂੰ ਚਿੱਠੀ ਲਿਖੀ ਸੀ। ਉਹ ਚਿੱਠੀ ਤੇ ਬਹੁਤ ਲੰਬੀ ਆ ਜੇ ਆਪਾਂ ਸਾਰੀ ਪੜ੍ਹਾਂਗੇ, ਪਰ ਉਹਦੇ ਵਿੱਚੋਂ ਮੇਨ ਮੇਨ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ। ਉੱਥੋਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇੱਥੇ ਕੀ ਕੁਝ ਹੋ ਰਿਹਾ ਸੀ। ਚਿੱਠੀ ਦੇ ਵਿੱਚ ਲਿਖਿਆ ਸੀ ਕਿ ਇੱਕ ਵਾਰੀ ਦਾੜ੍ਹੀ ਮੁੱਛਾਂ ਮੁੰਨੀਆਂ ਵਾਲਾ ਇੱਕ ਰਾਜਪੂਤ ਇੱਥੇ ਆਇਆ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੈਨੇਜਰ ਨੇ ਉਸ ਨੂੰ ਤਖਤ ਦੇ ਨਾਲ ਲੱਗਦੀ ਬਾਰਾਂਦਰੀ ਦੇ ਵਿੱਚ ਠਹਿਰਾਇਆ ਤੇ ਸ਼ਾਮ ਵੇਲੇ ਮੈਨੇਜਰ ਨੇ ਉਸ ਰਾਜਪੂਤ ਦੇ ਨਾਲ ਰਲ ਕੇ ਉੱਥੇ ਬੈਠ ਕੇ ਨਾਲੇ ਸ਼ਰਾਬ ਪੀਤੀ, ਨਾਲੇ ਮਾਸ ਖਾਧਾ, ਨਾਲੇ ਆਂਡੇ ਖਾਧੇ ਤੇ ਨਾਲੇ ਚੁਰਟਾਂ ਪੀਤੀਆਂ। ਤੇ ਜਦੋਂ ਸਿੱਖ ਸੇਵਾਦਾਰ ਉਹਨਾਂ ਨੂੰ ਰੋਕਣ ਗਏ ਤਾਂ ਉਹ ਮੂਹਰਿਓਂ ਸੇਵਾਦਾਰਾਂ ਨੂੰ ਮਾਰਨ ਪੈ ਗਿਆ ਮੈਨੇਜਰ, ਕਿਉਂਕਿ ਇਹ ਮੈਨੇਜਰ ਸ਼ਹਿਜ਼ਾਦਪੁਰੀਆਂ ਦਾ ਰੱਖਿਆ ਹੋਇਆ ਸੀ।
ਤੇ ਅੱਗੇ ਲਿਖਿਆ ਸੀ ਕਿ ਇੱਥੇ ਇੱਕ ਬਦਮਾਸ਼ ਤੀਵੀਂ ਰਹਿੰਦੀ ਹੈ ਲੁਧਿਆਣੇ ਤੋਂ, ਜਿਸ ਦਾ ਨਾਮ ਹੈ ਜੈ ਕੌਰ। ਇਹ ਬੜੀ ਬਦਚਲਨ ਔਰਤ ਹੈ। ਜਦੋਂ ਵੀ ਕੋਈ ਸਿੱਖ ਸੰਗਤ ਜਾਂ ਸਾਧੂ ਮਹਾਤਮਾ ਮੱਥਾ ਟੇਕਣ ਆਉਂਦਾ ਹੈ ਤੇ ਇਹ ਬੜੇ ਭੈੜੇ ਬੋਲ ਕਬੋਲ ਬੋਲਦੀ ਹੈ। ਇਹ ਸ਼ਰਾਬ ਪੀਂਦੀ ਹੈ, ਮਾਂਸ ਖਾਂਦੀ ਹੈ ਤੇ ਇਸ ਦਾ ਚਾਲ ਚੱਲਣ ਬਹੁਤ ਨੀਵੇਂ ਪੱਧਰ ਦਾ ਹੈ। ਅੱਗੇ ਲਿਖਿਆ ਸੀ, ਇੱਥੇ ਮੱਸਿਆ ਦਾ ਦਿਹਾੜਾ ਲੱਗਦਾ ਹੈ, ਮੱਸਿਆ ਨੂੰ ਚੰਗਾ ਚੜ੍ਹਾਵਾ ਚੜ੍ਹਦਾ ਹੈ, ਪਰ ਇੱਕ ਵਾਰੀ ਭੀਖਣ ਸਿੰਘ ਮੁਖਤਿਆਰ ਸ਼ਹਿਜ਼ਾਦਪੁਰੀਆ 1100 ਰੁਪਈਆ ਤੇ ਇੱਕ ਵਾਰੀ ਇੱਥੋਂ 2100 ਰੁਪਈਆ ਆਪਣੇ ਨਾਲ ਲੈ ਗਿਆ ਤੇ ਚੜ੍ਹਾਵੇ ਦਾ ਕੋਈ ਹਿਸਾਬ ਕਿਤਾਬ ਨਹੀਂ। ਤੇ ਵਾਢੀ ਦੀ ਰੁੱਤ ਵੇਲੇ ਇੱਥੇ ਜਿਹੜੀ ਕਣਕ ਦੀ ਫਸਲ ਇਕੱਠੀ ਹੁੰਦੀ ਆ ਚੜ੍ਹਾਵੇ ਦੇ ਤੌਰ ਤੇ, ਮੈਨੇਜਰ ਨੇ ਉਹ ਬਨਾਰਸੀ ਸਿੰਘ ਮਹਾਜਨ ਤੇ ਸੇਵਾ ਸਿੰਘ ਰੋਡਿਆਂ ਵਾਲੇ ਨੂੰ ਵੇਚ ਦਿੱਤੀ। ਤੇ ਅੱਗੇ ਲਿਖਿਆ ਸੀ, ਇੱਕ ਦਿਨ ਕਪਤਾਨ ਸਰਦਾਰ ਹਰੀ ਸਿੰਘ ਠੀਕਰੀ ਵਾਲਾ ਅਤੇ ਹਜੂਰਾ ਸਿੰਘ ਸਾਹਿਬ ਦੇ ਪੋਤਰੇ ਲਫਟੈਨ ਸਾਹਿਬ ਇੱਕ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਤੇ ਮੱਥਾ ਟੇਕਣ ਆਏ ਤੇ ਇੱਥੋਂ ਦੇ ਸੇਵਾਦਾਰ ਨੇ ਪਤਾਸਿਆਂ ਦੇ ਪ੍ਰਸ਼ਾਦ ਨੂੰ ਭੋਗ ਲਵਾਇਆ। ਜਦੋਂ ਅੱਗੋਂ ਉਹਨਾਂ ਸਿੱਖਾਂ ਨੇ ਪੁੱਛਿਆ ਕਿ ਕੜਾਹ ਪ੍ਰਸ਼ਾਦ ਕਿਉਂ ਨਹੀਂ ਬਣਾਇਆ, ਤਾਂ ਮੈਨੇਜਰ ਨੇ ਆਖਿਆ ਕਿ ਸ਼ਹਿਜ਼ਾਦਪੁਰ ਵਾਲੇ ਮਾਲਕਾਂ ਦਾ ਹੁਕਮ ਨਹੀਂ ਹੈ। ਚਿੱਠੀ ਵਿੱਚ ਹੋਰ ਵੀ ਬੜਾ ਕੁਝ ਲਿਖਿਆ ਸੀ, ਪਰ ਇਹ ਚਿੱਠੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਿੱਘਰ ਚੁੱਕੇ ਪ੍ਰਬੰਧ ਤੇ ਚਾਨਣਾ ਪਾਉਂਦੀ ਹੈ। ਇਹ ਪਟਿਆਲਾ ਰਿਆਸਤ ਦੇ ਰਾਜੇ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਸਿੱਖ ਸੰਗਤਾਂ ਦੇ ਕਦੇ ਵੀ ਸਪੁਰਦ ਨਹੀਂ ਕਰਨਾ ਚਾਹੁੰਦੇ ਸੀ। ਇੱਕ ਵਾਰ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਪਟਿਆਲੇ ਦੇ ਰਾਜੇ ਤੋਂ ਆਗਿਆ ਮੰਗੀ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੀ ਇਮਾਰਤ ਪੁਰਾਣੀ ਹੋ ਚੁੱਕੀ ਹੈ, ਸਾਨੂੰ ਨਵੀਂ ਇਮਾਰਤ ਬਣਾਉਣ ਦੀ ਆਗਿਆ ਦਿੱਤੀ ਜਾਵੇ। ਪਰ ਪਟਿਆਲੇ ਦੇ ਰਾਜੇ ਨੇ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਨੂੰ ਵੀ ਮਨ੍ਹਾ ਕਰ ਦਿੱਤਾ, ਕਿਉਂਕਿ ਪਟਿਆਲਾ ਰਿਆਸਤ ਸੋਚਦੀ ਸੀ ਇਸ ਤਰ੍ਹਾਂ ਕਰਨ ਨਾਲ ਤਖਤ ਦਮਦਮਾ ਸਾਹਿਬ ਦਾ ਪ੍ਰਬੰਧ ਸ਼ਹਿਜ਼ਾਦਪੁਰੀਏ ਸਰਦਾਰਾਂ ਦੇ ਹੱਥਾਂ ਚੋਂ ਨਿਕਲ ਕੇ ਸੰਗਤ ਦੇ ਹੱਥਾਂ ਵਿੱਚ ਚਲਿਆ ਜਾਵੇਗਾ। ਪਰ ਜਦੋਂ ਬਾਅਦ ਵਿੱਚ ਸਿੱਖ ਸੰਗਤਾਂ ਨੇ ਜ਼ਿਆਦਾ ਜ਼ੋਰ ਪਾਇਆ ਕਿ ਸੰਤ ਅਤਰ ਸਿੰਘ ਜੀ ਨੂੰ ਸੇਵਾ ਕਰਾਉਣ ਲਈ ਦਿੱਤੀ ਜਾਵੇ, ਤਾਂ ਪਟਿਆਲਾ ਦਰਬਾਰ ਨੇ ਸਿੱਧੀ ਸੇਵਾ ਕਰਾਉਣ ਦੀ ਆਗਿਆ ਨਹੀਂ ਦਿੱਤੀ। ਪਹਿਲਾਂ ਇੱਕ ਪੜਤਾਲਗਾ ਕਮੇਟੀ ਬਿਠਾਈ ਕਿ ਪੜਤਾਲ ਕਰੋ ਕਿ ਜਿਹੜੀ ਸੰਤ ਬਾਬਾ ਅਤਰ ਸਿੰਘ ਜੀ ਸੇਵਾ ਕਰਾਉਣੀ ਚਾਹੁੰਦੇ ਐ, ਇਸ ਦੇ ਪਿੱਛੇ ਅਕਾਲੀਆਂ ਦਾ ਤਾਂ ਕੋਈ ਹੱਥ ਨਹੀਂ। ਤੇ ਇਸ ਕਮੇਟੀ ਨੇ ਆਪਣੀ ਇਹ ਰਿਪੋਰਟ 16 ਮਾਘ 1980 ਬਿਕਰਮੀ ਜਾਣੀ 1923 ਈਸਵੀ ਨੂੰ ਪਟਿਆਲੇ ਦੇ ਰਾਜੇ ਅੱਗੇ ਪੇਸ਼ ਕੀਤੀ, ਜਿਸ ਵਿੱਚ ਲਿਖਿਆ ਸੀ ਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਸੱਚਮੁੱਚ ਸੇਵਾ ਲਈ ਇਮਾਨਦਾਰ ਹਨ, ਇਹਨਾਂ ਦੇ ਪਿੱਛੇ ਅਕਾਲੀਆਂ ਦੀ ਕੋਈ ਚਾਲ ਨਹੀਂ। ਇਹ ਉਸ ਵੇਲੇ ਦੀ ਗੱਲ ਹੈ ਜਦੋਂ ਅਕਾਲੀ ਸਿੰਘ ਮਹੰਤਾਂ ਦੇ ਕੋਲੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਵਾ ਰਹੇ ਸਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੌਲੀ-ਹੌਲੀ ਬਹੁਤ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਤੇ ਆਪਣੇ ਹੱਥਾਂ 'ਚ ਲੈ ਲਿਆ ਸੀ, ਪਰ ਪਟਿਆਲਾ ਰਿਆਸਤ ਨੇ ਤਖਤ ਸ੍ਰੀ ਦਮਦਮਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਹਵਾਲੇ ਨਹੀਂ ਕੀਤਾ ਸੀ। ਤੇ ਫੇਰ 26 ਮਈ 1940 ਈਸਵੀ ਨੂੰ ਮਾਲਵਾ ਸਿੱਖ ਬੋਰਡ ਵੱਲੋਂ ਇੱਕ ਸਿੱਖ ਕਾਨਫਰੰਸ ਕੀਤੀ ਗਈ ਤੇ ਇਸ ਮੀਟਿੰਗ ਵਿੱਚ ਇਹ ਗੱਲ ਲਿਖਤ ਵਿੱਚ ਲਿਆਂਦੀ ਗਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਦਾ ਨਾਮ ਅਰਦਾਸਿਆਂ ਵਿੱਚ ਲਿਆ ਹੀ ਨਹੀਂ ਜਾਂਦਾ, ਪਰ ਇਹ ਨਾਮ ਲਿਆ ਜਾਣਾ ਚਾਹੀਦਾ। ਜਾਣੀ ਕਿ ਪਹਿਲਾਂ ਅਰਦਾਸ ਦੇ ਵਿੱਚ ਚਾਰਾਂ ਤਖਤਾਂ ਦਾ ਨਾਮ ਹੀ ਲਿਆ ਜਾਂਦਾ ਸੀ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦਾ ਨਾਮ ਅਰਦਾਸ ਦੇ ਵਿੱਚ ਲਿਆ ਹੀ ਨਹੀਂ ਸੀ ਜਾਂਦਾ। ਤੇ 1947 ਚ ਭਾਰਤ ਪਾਕਿਸਤਾਨ ਦੀ ਵੰਡ ਹੋ ਗਈ ਤੇ ਅੱਗੇ 1948 ਦੇ ਵਿੱਚ ਸਾਰੀਆਂ ਸਿੱਖ ਰਿਆਸਤਾਂ ਤੋੜ ਕੇ ਪੈਪਸੂ ਬਣਾ ਦਿੱਤਾ ਗਿਆ ਸੀ। ਪਰ ਇਸ ਪੈਪਸੂ ਦੇ ਵਿੱਚ ਵੀ ਪਟਿਆਲੇ ਦਾ ਰਾਜਾ ਸਾਰਿਆਂ ਤੋਂ ਉੱਪਰ ਸੀ। ਸ਼ਹਿਜ਼ਾਦਪੁਰਗੇ ਸਰਦਾਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਕਬਜ਼ਾ ਫੇਰ ਵੀ ਸਿੱਖ ਸੰਗਤਾਂ ਨੂੰ ਨਾ ਦਿੱਤਾ। ਤੇ ਅਖੀਰ 1956 ਦੇ ਵਿੱਚ ਜਦੋਂ ਪੈਪਸੂ ਨੂੰ ਤੋੜ ਕੇ ਪੰਜਾਬ ਵਿੱਚ ਰਲਾਇਆ ਗਿਆ, ਉਦੋਂ ਸ਼ਹਿਜ਼ਾਦਪੁਰਗੇ ਸਰਦਾਰਾਂ ਦੇ ਪੈਰ ਹਿੱਲੇ, ਪਰ ਆਪਣਾ ਅਸਰ ਰਸੂਖ ਵਰਤ ਕੇ ਅਗਲੇ 4 ਸਾਲ 1960 ਤੱਕ ਤਖਤ ਸ੍ਰੀ ਦਮਦਮਾ ਸਾਹਿਬ ਫੇਰ ਵੀ ਪੰਥ ਕੋਲੇ ਨਾ ਆਉਣ ਦਿੱਤਾ ਇਹਨਾਂ ਸਿਆਸਤੀ ਲੋਕਾਂ ਨੇ। ਤੇ ਹੈਰਾਨ ਕਰਨ ਵਾਲੀ ਗੱਲ ਹੈ, 1960 ਈਸਵੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਵੇਲੇ ਰਣਜੀਤ ਸਿੰਘ ਸ਼ਹਿਜ਼ਾਦਪੁਰਗੇ ਦੇ ਨਾਲ ਇੱਕ ਸਮਝੌਤਾ ਕੀਤਾ ਗਿਆ। ਇਹ ਸਮਝੌਤਾ ਸੀ ਕਿ ਸਰਦਾਰ ਰਣਜੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਦੇਵੇਗਾ ਤੇ ਸ਼੍ਰੋਮਣੀ ਕਮੇਟੀ ਰਣਜੀਤ ਸਿੰਘ ਸ਼ਹਿਜ਼ਾਦਪੁਰਗੇ ਨੂੰ ਉਹਦੇ ਜੀਵਨ ਭਰ ਵਾਸਤੇ ਹਰ ਇੱਕ ਮਹੀਨੇ 350 ਰੁਪਈਆ ਪੈਨਸ਼ਨ ਦਿਆ ਕਰੇਗੀ। ਤੇ ਅੱਗੇ ਜਾ ਕੇ ਫੇਰ 4 ਸਾਲਾਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 25 ਅਪ੍ਰੈਲ 1964 ਈਸਵੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਸੰਪੂਰਨ ਤੌਰ ਤੇ ਤਖਤ ਦਾ ਦਰਜਾ ਦਿੱਤਾ। ਇਸ ਤਰ੍ਹਾਂ ਨਾਲ ਸਿੱਖ ਪੰਥ ਦੇ ਵਿੱਚ ਤਖਤਾਂ ਦੀ ਗਿਣਤੀ 5 ਹੋ ਗਈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਚੈਨਲ mulakpunjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।